ਜਾਂ ਪਿਓ ਦਾ ਤੇ ਕਿਰਪਾਨ ਕੱਢ ਹੁਣ। ਨਹੀਂ, ਸਾਡੀ ਪੈਲੀ ਥਾਣੀ ਕਿਹੜੀ ਗੱਲੋਂ ਲੰਘਦੇ ਜੇ? ਆ ਨਹੀਂ ਭੈਣ ਕਾਹਦੀ ਤੇਰੀ? ਤੂੰ ਜਿੱਦਾਂ ਗੱਲ ਕਰਨੀ ਕਰ।
ਵੱਢ ਕੇ ਦਿਖਾਓ, ਵੱਢ ਕੇ ਦਿਖਾਓ ਪੱਠੇ। ਆਹੋ, ਆਹੀਂ ਫਿਰ
ਵੱਡਿਆ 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 ਫਿਰ ਪੱਠੇ। ਆਪਣੀ ਪੈਲੀ ਤੁਹਾਡੀ ਕਿੱਥੇ ਉੱਥੇ? ਤੂੰ ਹੀ ਸਾਡਾ ਬੰਨੇ ਥਾਣੀ ਲੰਘਦੇ ਜੇ।
ਨੰਗੇ ਕਿਉਂ ਨਹੀਂ ਤੁਸੀਂ?
ਕਿਹੜੇ ਨੰਗੇ? ਅਸੀਂ ਥੱਲੇ
ਬੰਨਾ ਸਾਰਾ ਬਹਿ ਗਿਆ।
ਉਹ ਬੰਨਾ ਦਾ ਇੰਨਾ ਕੁ ਵੱਢ ਕੇ ਕੀਤਾ ਹੀ ਉਹ।
ਕਰਨਾ ਨਹੀਂ ਮੈਂ ਮੈਂ ਸਵੇਰੇ
ਨਹੀਂ, ਜਿਹੜਾ ਤੂੰ ਬੰਨਾ ਵੱਢਿਆ ਤੇਰੇ ਬੰਨੇ ਥਾਣੀ ਜਾਂਦਾ ਨਹੀਂ ਅਸੀਂ।
ਤੇ ਉੱਡ ਕੇ ਜਾਣਾ ਤੁਸੀਂ? ਤੁਸੀਂ ਉੱਡ ਕੇ ਜਾਣਾ?
ਬਟਾਲਾ ਦੇ ਨੇੜਲੇ ਪਿੰਡ ਘੜੀਏ ਕੇ ਬਾਗਰ ਦੇ ਵਿੱਚ ਜਿੱਥੇ ਦੇਰ ਸ਼ਾਮ ਦਹਿਸ਼ਤ ਦਾ ਮਾਹੌਲ ਬਣਿਆ। ਦਰਅਸਲ ਆਪਣੇ ਪਰਿਵਾਰ ਦੇ ਨਾਲ ਜਾ ਰਹੇ ਸਤਾਈ ਸਾਲਾ ਨੌਜਵਾਨ ਨੂੰ ਉਸ ਦੇ ਪਿੰਡ ਦੇ ਰਹਿਣ ਵਾਲੇ ਕੁਝ ਲੋਕਾਂ ਦੇ ਵੱਲੋਂ ਰਾਹ ਦੇ ਵਿੱਚ ਘੇਰਾ ਪਾ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕਰ ਦਿੱਤੇ ਗਏ। ਉੱਥੇ ਪੇਟ ਦੇ ਵਿੱਚ ਵਾਰ ਹੋਣ ਦੇ ਚਲਦਿਆਂ ਨੌਜਵਾਨ ਦੀ ਬਟਾਲਾ ਹਸਪਤਾਲ ਲਿਆਂਦੇ ਹੋਏ ਰਾਹ ਦੇ ਵਿੱਚ ਹੀ ਮੌਤ ਹੋ ਗਈ ਹੈ। ਪਿੰਡ ਦੇ ਵਿੱਚ ਹੋਈ ਇਸ ਲੜਾਈ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ ਤੇ ਮ੍ਰਿਤਕ ਦੀ ਪਤਨੀ, ਬਜ਼ੁਰਗ ਮਾਂ ਤੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕ ਨੌਜਵਾਨ ਦੀ ਪਛਾਣ ਬਲਜਿੰਦਰ ਸਿੰਘ ਦੱਸੀ ਜਾ ਰਹੀ ਹੈ। ਮ੍ਰਿਤਕ ਦੀ ਪਤਨੀ ਤੇ ਰਿਸ਼ਤੇਦਾਰਾਂ ਦਾ ਇਹ ਕਹਿਣਾ ਹੈ ਕਿ ਬਲਜਿੰਦਰ ਦੇ ਪਰਿਵਾਰ ਦੀ ਉਹਨਾਂ ਦੇ ਪਿੰਡ ਦੇ ਰਹਿਣ ਵਾਲੇ ਇੱਕ ਪਰਿਵਾਰ ਦੇ ਨਾਲ ਪੁਰਾਣੀ ਰੰਜਿਸ਼ ਸੀ ਤੇ ਇਸੇ ਦੇ ਚਲਦਿਆਂ ਅ, ਜਦ ਉਹ ਆਪਣੇ ਪਤੀ ਪਤੀ ਤੇ ਇਸੇ ਦੇ ਚਲਦਿਆਂ ਜਦੋਂ ਆਪਣੇ ਪਰਿਵਾਰ ਦੇ ਨਾਲ ਘਰ ਜਾ ਰਹੇ ਸਨ ਤਾਂ ਅਚਾਨਕ ਹੀ ਜ਼ਮੀਨੀ ਵਿਵਾਦ ਦੇ ਚਲਦਿਆਂ ਉਸ ਦੇ ਪਤੀ ਤੇ ਹਮਲਾ ਕਰ ਦਿੱਤਾ ਗਿਆ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਫਿਲਹਾਲ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ। ਪਰਿਵਾਰ ਦਾ ਇਹ ਕਹਿਣਾ ਹੈ ਕਿ ਜਦ ਤੱਕ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਤਦ ਤੱਕ ਅੰਤਮ ਸੰਸਕਾਰ ਵੀ ਨਹੀਂ ਕੀਤਾ ਜਾਵੇਗਾ। ਉੱਥੇ ਸਿਵਲ ਹਸਪਤਾਲ ਬਟਾਲਾ ਦੇ ਡਿਊਟੀ ਮੈਡੀਕਲ ਅਫਸਰ ਡਾਕਟਰ ਸ਼ਮਸ਼ੇਰ ਸਿੰਘ ਨੇ ਦੱਸਿਆ ਕਿ ਬਲਜਿੰਦਰ ਸਿੰਘ ਨੂੰ ਜਦ ਪਰਿਵਾਰ ਨੇ ਹਸਪਤਾਲ ਲਿਆਂਦਾ ਤਾਂ ਉਸ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਇਸ ਦੇ ਲਈ ਲਾਸ਼ ਨੂੰ ਪੋਸਟਮਾਰਟਮ ਦੇ ਲਈ ਮੁਰਦਾ ਘਰ 'ਚ ਰੱਖਿਆ ਗਿਆ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਆਵਾਂਗੇ ਗਾੜੀਆਂ ਕਰਕੇ ਗਾੜੀਆਂ ਪੈਣੀਆਂ ਨੂੰ ਅਸੀਂ ਕਿਹੜਾ ਕੰਮ ਕਰਕੇ ਖਾ ਲਿਆ ਕਰਾਂਗੇ? ਨੀ ਮੇਰਾ ਪੁੱਤ ਕਿਤੇ ਨਾ ਜਾਣ।
ਉਹਨਾਂ ਨੇ ਵਧੀਆ ਬੋਲਣਾ।
ਮੇਰਾ ਨਾਮ ਬਲਦੇਵ ਸਿੰਘ ਸੋਢੀ ਹੈ ਜੀ। ਤੇ ਹਾਦਸਾ ਇਹ ਹੋਇਆ ਕਿ ਉਹ ਛੇ ਵਜੇ ਦੇ ਕਰੀਬ ਸਾਨੂੰ ਫੋਨ ਗਿਆ ਵੀ ਝਗੜਾ ਹੋਇਆ ਵਾ, ਝਗੜਾ ਹੋਣ ਡਿਆ ਵਾ। ਤੇ ਜਦੋਂ ਅਸੀਂ ਇਹ ਡੈੱਡ ਬਾਡੀ ਨੂੰ ਲੈ ਕੇ ਆਏ ਇੱਥੇ, ਤੇ ਉਹ ਪਤਾ ਲੱਗਾ ਵੀ ਉੱਥੇ ਹੀ ਦਮ ਤੋੜ ਗਏ ਆ। ਤੇ ਇਹ ਹੁਣ ਅਸੀਂ ਪ੍ਰਸ਼ਾਸਨ ਨੂੰ ਇਹੋ ਕਹਿੰਦੇ ਆ ਵੀ ਅਸੀਂ ਇਹ ਜਦ ਤੱਕ ਇਹ ਉਹਨਾਂ ਨੂੰ
ਆ ਝਗੜਾ ਹੋਇਆ ਕਿੱਥੇ ਹੈ ਤੇ ਕਿਹੜੀ ਜਗ੍ਹਾ ਤੇ ਹੋਇਆ?
ਇਹ ਘਣੀਏ ਕੀ ਹੋਇਆ ਜੀ,
ਪਿੰਡ?
ਘਣੀਏ ਕੇ ਬਾਂਗਰ।
ਘਣੀਏ ਕੇ ਬਾਂਗਰ ਜੀ।
ਠੀਕ ਹੈ।
ਤੇ ਝਗੜੇ ਦਾ ਕੋਈ ਕਾਰਨ ਪਤਾ ਤੁਹਾਨੂੰ?
ਇਹ ਇਹਨਾਂ ਦਾ ਕੋਈ ਪੁਰਾਣੀ ਰੰਜਿਸ਼ ਕੋਈ ਚੱਲਦੀ ਸੀ, ਪੈਲੀ ਪੂਲੀ ਦਾ ਝਗੜਾ ਸੀ।
ਪੈਲੀ
ਉਹਨਾਂ ਨੇ ਇਹ ਪਹਿਲੋਂ ਹੀ ਟਾਰਗੇਟ ਕੀਤਾ ਸੀ ਵੀ ਪਹਿਲੋਂ ਹੀ ਸਾਰਾ ਕੁਝ ਲਿਆ ਕੇ ਰੱਖਿਆ ਸੀ, ਸਸਤ ਕਿਰਪਾਨਾਂ ਬਰਸੇ ਲਿਆ ਕੇ ਰੱਖੇ ਉਹਨਾਂ ਨੇ ਛੋਟੇ ਸਾਟੇ ਵੀ ਇਹਨਾਂ ਨੂੰ ਘੇਰਨ ਵਾਸਤੇ। ਉਹ ਜਦੋਂ ਜਨਾਨੀਆਂ ਵੇਖੀਆਂ ਉਹਨਾਂ ਦੇ, ਉਹਨਾਂ ਨੇ ਪਹਿਲੋਂ ਤੋਂ ਕਿਰਪਾਨਾਂ ਜਿਹੜੀਆਂ ਉਹ ਦੱਸਦੇ ਵੀ ਲਕਾ ਲਕੂ ਦਿੱਤੀਆਂ। ਮੁੜ ਕੇ ਉਹਨਾਂ ਕੋਲ ਜੋ ਫਿਰ ਦਿਖਿਆ ਉਹਨਾਂ ਨੇ ਉਹ ਫੜ ਕੇ ਤੇ ਉਹਨਾਂ ਨੂੰ ਮਾਰ ਕੇ ਤੇ ਜਾਨੋਂ ਮਾਰ ਦਿੱਤਾ ਜੀ। ਮੁੰਡਾ ਕੋਈ ਸਤਾਈ ਸਾਲ ਦਾ ਜੀ,
ਕੀ ਨਾਂ ਸੀ ਉਹਦਾ?
ਬਲਜਿੰਦਰ ਸਿੰਘ ਸੋਢੀ।
ਬਲਜਿੰਦਰ ਸਿੰਘ ਜੀ।
ਕੀ
ਪ੍ਰਸ਼ਾਸਨ ਕੋਲ ਅਸੀਂ ਇਹ ਮੰਗ ਕਰਦੇ ਹਾਂ ਵੀ ਅਸੀਂ ਜਦ ਤੱਕ ਉਹਨਾਂ ਨੂੰ ਅਰੈਸਟ ਨਹੀਂ ਹੁੰਦੇ, ਓਨਾ ਚਿਰ ਤੱਕ ਅਸੀਂ ਇਹ ਜਿਹੜੀ ਡੈੱਡ ਬਾਡੀ ਆ ਉਹਦਾ ਸੰਸਕਾਰ ਨਹੀਂ ਕਰਾਂਗੇ ਜੀ।
ਅਰੈਸਟ ਨਹੀਂ ਹੁੰਦੇ।
ਇਹ ਸਾਡਾ ਬਿਆਨ ਹੈ ਵੀ ਉਹਨਾਂ ਨੂੰ ਅਰੈਸਟ ਕੀਤਾ ਜਾਊਗਾ ਤੇ ਫੇਰ ਹੀ ਅਸੀਂ ਡੈੱਡ ਬਾਡੀ ਨੂੰ ਇੱਧਰ ਉੱਧਰ ਜਿਹੜਾ ਸੰਸਕਾਰ ਹੈ ਉਹ ਕਰਾਂਗੇ ਜੀ। ਤੇ ਸਿਵਲ ਹਸਪਤਾਲ ਹੈ ਜੀ, ਤੇ ਪਹਿਲੋਂ ਇੱਥੇ ਆ ਜਿਹੜਾ ਸਾਹਮਣੇ
ਮੇਜਰ।
ਈਐਮ
ਨਿੱਜਰ ਈ ਐਮ ਹਸਪੀਟਲ ਹੈ, ਇੱਥੇ ਲੈ ਕੇ ਆਏ ਜੀ।
ਆਹੋ ਆ ਇਹ ਆ ਕਿ ਅਸੀਂ ਕ- ਘਣੀਏ ਰਹਿੰਦੇ ਹਾਂ, ਪਿੰਡ ਵੀ ਸਾਡਾ ਘਣੀਏ ਤੇ ਘਣੀਏ ਹੀ ਰਹਿੰਦੇ ਆ ਅਸੀਂ, ਤੇ ਕਿਰਾਏ ਤੇ ਰਹਿੰਦੇ, ਉਦਾਂ ਅਸੀਂ ਡੇਰੇ ਤੇ ਰਹਿੰਦੇ ਆ। ਤੇ ਅਸੀਂ ਆਪਣੇ ਡੇਰੇ ਤੇ ਮਤਲਬ ਪ- ਪਿੰਡ ਕੋਟਲੀ ਥਾਬਲਾ ਜਗ੍ਹਾ ਵਾ, ਅਸੀਂ ਉੱਥੇ ਜਾਂਦੇ ਆ। ਉੱਥੇ ਅਸੀਂ ਜਾਣ ਡਏ ਆ ਮੱਥਾ ਟੇਕਣ, ਤੇ ਲਾਗੇ ਗ- ਨਹਿਰ ਪਾਰ ਕਰਦੇ ਆ ਗੁਆਂਢੀਆਂ ਦਾ ਘਰ, ਉੱਥੇ ਇਹ ਪੱਠੇ ਵੱਢ ਕੇ ਗਾੜੀਆਂ ਤੁਰੇ ਆਉਂਦੇ ਆ ਜਿਨ੍ਹਾਂ ਨਾਲ ਲੜਾਈ ਹੋਈ ਆ, ਤੇ ਅਸੀਂ ਰਾਹ ਦੇ ਦਿੱਤਾ ਆ। ਰਾਹ ਦੇਣ ਤੋਂ ਬਾਅਦ ਵਿੱਚ ਇਹਨਾਂ ਨੇ ਸਾਡਾ ਪ- ਪੁਰਾਣਾ ਝਗੜਾ ਸੀ, ਉਹ ਵੈਰ ਕੱਢਣ ਦੇ ਮਾਰਿਆ ਇਹਨਾਂ ਨੇ ਮੇਰੇ ਘਰ ਵਾਲੇ ਨੂੰ ਗੱਡੀ ਚੋਂ ਧੂ ਲਿਆ, ਧੂ ਕੇ ਦਾਤੀਆਂ ਮਾਰੀਆਂ। ਪਹਿਲਾਂ ਇਹਨਾਂ ਕਿਰਪਾਨ ਕੱਢੀ, ਮੇਰਾ ਘਰ ਵਾਲਾ ਆਂਦਾ ਵੀਡੀਓ ਬਣਾ। ਜਦੋਂ ਵੀਡੀਓ ਲੱਗੀ ਮੈਂ ਬਣਾਉਣ ਤੇ ਇਹਨਾਂ ਨੇ ਕਿਰਪਾਨ ਜਿਹੜੀ ਪੱਠਿਆਂ 'ਚ ਲੁਕਾਤੀ, ਤੇ ਮੁੜ ਕੇ ਇਹਨਾਂ ਨੇ ਦਾਤੀਆਂ ਨਾਲ ਵਾਰ ਕੀਤਾ ਉਹਦੇ ਤੇ, ਤੇ ਮ- ਮਾਤਾ ਦੇ ਵਾਲ ਵੂਲ ਧੂਏ, ਮੈਨੂੰ ਵੀ ਧੂਕਰੀਸ ਕੀਤੀ, ਮੇਰਾ ਪਿੰਡਾ ਸਾਰਾ ਲਹੂ ਨਾਲ ਲਿਬੜਿਆ ਵਾ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਕਰਮਜੀਤ ਕੌਰ ਆ।
ਤੇ ਜਿਹਨਾਂ ਡੈਥ ਹੋਈ ਉਹ ਤੁਹਾਡੇ ਕੀ ਲੱਗਦੇ ਜੇ?
ਉਹ ਮੇਰਾ ਹਸਬੈਂਡ, ਮੇਰਾ ਘਰ ਵਾਲਾ।
ਕਿੰਨ- ਕਿੰਨੀ ਉਮਰ ਉਹਨਾਂ ਦੀ?
ਕਿੰਨੀ ਉਮਰ ਉਹਦੀ?
ਉਹਨਾਂ ਦੀ ਉਮਰ ਹੋਣੀ ਸਤਾਈ ਕੁ ਸਾਲ।
ਕਰਦੇ ਜੀ।
ਅਸੀਂ ਇਹੋ ਮੰਗ ਕਰਦੇ ਆ, ਸਾਡਾ ਤੇ ਮੁ- ਮੁੰਡਿਆਂ ਨੇ ਸਾਨੂੰ ਇਨਸਾਫ ਚਾਹੀਦਾ। ਉਹਨਾਂ ਤਿੰਨਾਂ ਪਿਓ ਪੁੱਤਾਂ ਨੂੰ ਫਾਂਸੀ ਲਾਉਣੀ ਚਾਹੀਦੀ, ਫਾਂਸੀ ਤੇ ਟੰਗੇ ਵਿਖਾਓ ਸਾਨੂੰ ਬਸ।
ਦੋ ਵਾਰੀ ਇੱਥੇ ਪਏ ਉੱਥੇ ਹੀ।
ਜਿਨ੍ਹਾਂ ਨੇ ਕਤਲ ਕੀਤਾ ਉਹ ਉਹੀ ਪਿੰਡ ਦੇ ਆ?
ਹਾਂਜੀ, ਘਣੀਏ ਦੇ ਹੀ ਆ।
ਕੀ ਨਾਮ ਉਹਨਾਂ ਦਾ?
ਹਾਂਜੀ।
ਕੀ ਨਾਂ ਕੀ ਉਹਨਾਂ ਦਾ?
ਦੋ ਵਾਰੀ ਹੱਥੀ ਪਏ ਆ।
ਉਹਨਾਂ ਦਾ ਨਾਮ ਬਲਦੇਵ ਸਿੰਘ, ਗੁਰਜਿੰਦਰ ਸਿੰਘ, ਰਾਜਵਿੰਦਰ ਸਿੰਘ, ਤਿੰਨੇ ਜਾਣੇ ਸੀ। ਦੋਵਾਂ ਪਿਓ ਪੁੱਤਾਂ ਨੇ ਦਾਤੀਆਂ ਨਾਲ ਵਾਰ ਕੀਤਾ। ਇੱਕ ਨੇ ਵਾਲ ਫੜੇ ਧੂਇਆ, ਮਾਤਾ ਨੂੰ ਵੀ ਧੂ ਕਰੀਸ ਕੀਤੀ, ਮੈਨੂੰ ਵੀ। ਮੇਰਾ ਨੌਂ ਮਹੀਨੇ ਦਾ ਮੁੰਡਾ ਇੱਕ।
Doctor Shamsher Singh, civil hospital Batala.
ਜੀ।
ਹਾਂਜੀ।
ਜੀ।
ਜੀ, ਇਹ ਨਾ ਮ੍ਰਿਤੂ ਕਾ ਆਪਣੇ ਕੋਲ ਬੋਡੀ ਆਈ, ਡੈੱਡ ਬੋਡੀ ਆਈ ਆ। ਇਹ ਮਰਡਰ ਕੇਸ ਲੱਗਦਾ ਜੇ, ਜਿਹਦਾ ਮ੍ਰਿਤਕ ਦਾ ਨਾਮ ਹੈਗਾ ਬਲਜਿੰਦਰ ਸਿੰਘ ਤੇ ਸਨ of Hazara Singh, Harjeet Singh sorry. ਠੀਕ ਹੈ ਜੀ। ਇਹਨਾਂ ਦੀ ਕੋਈ ਪੈਲੀ ਦੇ ਲੈਣ ਦੇਣ ਦੇ ਚੱਕਰ 'ਤੇ ਝਗੜਾ ਹੋਇਆ ਜੀ। ਇਹ ਜੀ ਆਪਣੇ ਕੋਲ ਜਦੋਂ ਬੋਡੀ ਆਈ ਆ, ਬਿਲਕੁਲ ਮ੍ਰਿਤੂ ਬੋਡੀ ਸੀਗੀ ਤੇ ਜਿੱਥੇ ਤੱਕ ਦੇਖਿਆ ਲੱਗਦਾ ਵਾ, ਬੋਡੀ ਦੇਖ ਕੇ ਆਏ ਸੀਗੇ, ਇਹ ਕੋਈ ਸ਼ਾਰਪ ਚੀਜ਼, ਤਿੱਖੀ ਚੀਜ਼ ਵੱਜੀ ਹੋਈ ਆ ਉਹਨਾਂ ਦੇ ਵੱਖੀ ਦੇ ਉੱਤੇ ਵੱਜੀ ਆ ਤੇ ਇੱਕ ਢਿੱਡ ਦੇ ਖੱਬੇ ਪਾਸੇ ਲੱਗੀ ਹੋਈ ਆ। ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ India Crime News ਤੇ ਮੈਂ ਹਾਂ ਜਤਿੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ, ਧਾਰਮਿਕ, ਸਮਾਜਿਕ, ਖੇਡਾਂ, ਮਨੋਰੰਜਨ ਅਤੇ ਬਾਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ India Crime News ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India Crime News.